ਤੁਸੀਂ ਵੱਡੇ ਵੱਡੇ ਮਾਰੇ ਚੱਕ ਕੇ ਜਿਹੜੇ ਆਪਣੇ ਆਪ ਨੂੰ ਤਨੁੰਦਰ ਕਹੋਂਦੇ ਸੀ ਜਿਹੜੇ ਕਹਿੰਦੇ ਸੀ ਇਸ ਤਾਂ ਕਈ ਜਨਮ ਤੱਕ ਹਾਰਦੇ ਹੀ ਨਹੀਂ ਜਮਾਨਤਾ ਜਬਤ ਕਰਾਤੀਆਂ ਉਹਨਾਂ ਦੀ ਤੁਸੀਂ ਤਾਈਂ ਤਾਂ ਤੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਸਾਰੇ ਬਾਕੀ ਕਾਂਗਰਸੀ ਕਾਲੀ ਤੜਕੀ ਲੱਗ ਜਾਂਦੇ ਮੈਨੂੰ ਗਾਲਾਂ ਕੱਢਣ ਕਿਉਂਕਿ ਉਹਨਾਂ ਨੂੰ ਦੁੱਖ ਏਸ ਗੱਲ ਦਾ ਹੈ ਕਿ ਆਮ ਘਰਾਂ ਦੇ ਮੁੰਡੇ ਮੁੱਖ ਮੰਤਰੀ ਮੰਤਰੀ ਐਮ ਐਲ ਏ ਕਿਉਂ ਬਣ ਗਏ ਕੁਰਸੀਆਂ ਤਾਂ ਸਾਡੇ ਧੀਆਂ ਪੁੱਤ ਬੰਦੇ ਹੁੰਦੇ ਆ ਬਸ ਆਹੀ ਦੁੱਖ ਹਨ ਉਹਨਾਂ ਨੂੰ ਹੋਰ ਕੋਈ ਦੁੱਖ ਨਹੀਂ ਹੁਣ ਗਰੀਬਾਂ ਦੇ ਪੈਸੇ ਖਾ ਗਏ ਕਦੇ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਦੇ ਖਾ ਗਏ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਖਾ ਗਏ ਜਿਹੜੇ ਐਸ ਸੀ ਬੱਚਿਆਂ ਨੂੰ ਮਿਲਦੇ ਆ ਅਸੀਂ ਭਰੇ ਪੈਸੇ ਉਹ ਹੁਣ ਕਾਲਜਾਂ ਨੂੰ ਪੈਸੇ ਦਿੱਤੇ ਅਸੀਂ ਜਿਹੜੇ ਇਹਨਾਂ ਨੇ ਦਿੱਤੇ ਹੀ ਨਹੀਂ ਸੀ ਉਹਦੇ ਕਰਕੇ ਬੱਚੇ ਪੜਨੋਂ ਹਟ ਕੇ ਕਾਲਜਾਂ ਚ ਕਿਉਂਕਿ ਆਰਥਿਕ ਹਾਲਤ ਠੀਕ ਨਹੀਂ ਫੀਸਾਂ ਭਰੀਆਂ ਨਹੀਂ ਜਾਂਦੀਆਂ ਗਵਰਨਮੈਂਟ ਨੇ ਫੀਸਾਂ ਜਿਹੜੀਆਂ ਆਉਂਦੀਆਂ ਸੀ ਉਹ ਦੱਬ ਲੀਆਂ ਧਰਮ ਚੋਂ ਪੈਸੇ ਖਾਂਗੇ ਗੋਲਕਾਂ ਤੇ ਨਿਗਾਹ ਹਰ ਵਕਤ ਗੋਲਕ ਤੇ ਨਿਗਾਹ ਕਿੱਥੇ ਜਾਣਗੇ ਫਿਰ ਗੁਰੂ ਘਰ ਦਾ અપਮਾਨ ਕਰਕੇ ਗੋਲ ਕਾਂ ਦੇ ਪੈਸੇ ਖਾ ਕੇ ਜਾਣਗੇ ਕਿੱਥੇ ਇੱਥੇ ਨਿਕਲਣਗੇ ਇੱਥੇ ਕਹਿੰਦੇ ਨਾ ਨਰਕ ਸੁਰਗ ਹੁੰਦਾ ਕਹਿੰਦੇ ਆ ਨਾ ਆਪਣਾ ਵੀ ਸੁਰਗ ਨਰਕ ਇੱਥੇ ਹੀ ਹੈ ਐਂ ਨਿਕਲਣਗੇ ਇਹਨਾਂ ਦੇ ਨਾਲ ਨਿਕਲੇ ਲੱਗ ਜਾਂਦੇ ਆ ਹੁਣ ਪਲਸਟਰਾਂ ਚ ਹੀ ਨਿਕਲੀ ਜਾਂਦੇ ਕਦੇ ਇੱਧਰ ਲਈ ਬਾਹ ਤੇ ਪਲਸਟਰ ਜੱਲਾਵਾਂ ਦੇ ਕਦੇ ਇੱਧਰ ਲਈ ਤਲਵਾਵਾਂ ਦੇ ਕਦੇ ਲਾ ਤਿਲਵਾ ਲੰਦਾ ਪਲਸਟਰਾਂ ਪਲਸਟਰਾਂ ਚ ਹੀ ਨਿਕਲ ਜਾਣੇ ਬਸ ਇਹਨਾਂ ਦੇ ਕੋਈ ਜੋੜ ਨਹੀਂ ਰਿਹਾ ਉਹਦਾ ਜਿਹੜਾ ਨਾ ਟੁੱਟਿਆ ਹੋਵੇ ਨਾ ਕੋਈ ਗੱਠ ਜੋੜ ਰਿਹਾ ਐ ਨਾ ਕੋਈ ਜੋੜ ਰਿਹਾ ਐ ਆ ਪ੍ਰਮਾਤਮਾ ਨਾ ਕਿਸ ਨੂੰ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਮੱਤ ਵਜੀ ਹੋਈ ਇਹਨਾਂ ਦੀਆਂ ਬੋਹ ਲੁੱਟਿਆ ਇਹਨਾਂ ਨੇ ਆਪਨ ਬੋਹ ਲੁੱਟਿਆ ਨੇ ਸਾਨੂੰ ਕੀ ਲੋੜ ਸੀ ਜੀ ਬੜੇ ਮਸ਼ਹੂਰ ਕਲਾਕਾਰ ਸੀ ਬੜੇ ਵਧੀਆ ਪੈਸੇ ਕਮਾਉਂ ਸੀ ਬੰਬੇ ਵਾਲੇ ਅੱਜ ਵੀ ਹੱਕਾ ਮਾਰਦੇ ਮੈਂ ਤਾਂ ਆਵਾਜ਼ਾਂ ਮਾਰਦੇ ਕਹਿੰਦੇ ਆ ਜਾ ਯਾਰ ਕਿੱਧਰ ਟੋਪਿਆਂ ਦੇ ਮੌਕੇ ਦੇਖਦਾ ਫਿਰਦਾ ਮੈਂ ਕਹਿੰਦਾ ਨਹੀਂ ਯਾਰ ਹੁਣ ਤਾਂ ਲੋਕਾਂ ਨੇ ਜ਼ਿੰਮੇਵਾਰੀ ਕਿਤੇ ਹੋਰ ਲਾਤੀ ਹੁਣ ਤਾਂ ਫਿਰ ਉੱਥੇ ਰਾਂਗੇ ਸਾਨੂੰ ਕੀ ਲੋੜ ਸੀ ਜੇ ਚੱਜ ਦੇ ਨਿਕਲਿਆ ਹੁੰਦੇ ਹੁਣ ਹੁਣ ਲੜੀ ਜਾਂਦੇ ਆ ਉਹਨਾਂ ਕਈ ਕਹਿੰਦੇ ਪਰਮਾਤਮਾ ਜੋ ਦਿੰਦਾ ਨਾ ਇਹ ਉਹਨੂੰ ਐ ਸਮਝ ਲੈਂਦੇ ਨੇ ਪਰਮਾਤਮਾ ਕੀ ਐ ਇਹ ਤੋਂ ਵੱਡਾ ਬਣਾ ਲਾਂਗੇ ਸਬਰ ਕਰਨਾ ਚਾਹੀਦਾ ਹੈ ਪਰਮਾਤਮਾ ਜੋ ਦਿੰਦਾ ਹੈ ਉਹਨੂੰ ਸਬਰ ਸ਼ੁਕਰ ਕਰਕੇ ਪਰਵਾਨ ਕਰ ਲੈਣਾ ਚਾਹੀਦਾ ਜਿਹੜਾ ਮੁੱਖ ਮੰਤਰੀ ਵਾਲਾ ਘਰ ਹੈ ਜਿੱਥੇ ਮੈਂ ਰਹਿਣਾ ਦੋ ਘਰ ਨੇ 44 ਨੰਬਰ ਤੇ 45 ਨੰਬਰ ਇੱਕ ਚ ਦਫਤਰ ਹੁੰਦਾ ਜੇ ਕੋਈ ਕਿਸੇ ਵੇਲੇ ਵੀ ਕੋਈ ਬੰਦਾ ਆਉਂਦਾ ਐਮਰਜੈਂਸੀ ਚ ਤੇ ਇੱਕ ਦੇ ਵਿੱਚ ਰਹਿਨੇ ਆ ਪਰਿਵਾਰ ਨਾਲ ਇਹਨਾਂ ਦੋਨਾਂ ਚੋਂ ਅੱਜ ਦੇੜੇ ਇਹ ਦੂਪਹਿਰਾਂ ਵਾਲੇ ਇੱਕ ਤਾਂ ਬਾਦਲ ਕਹੇ ਇੱਕ ਆ ਕੈਪਟਨ ਕੀ ਦੋਨਾਂ ਚੋਂ ਦੋਨੇ ਘਰਾਂ ਚ ਕੋਈ ਨਹੀਂ ਰਹਾ ਇੱਕ ਘਰ ਚ ਰੂਸਾ ਹੁੰਦੀ ਸੀ ਇੱਕ ਚ ਮਹਾਰਾਣੀ ਤੇ ਉਹਦਾ ਮੁੰਡਾ ਆਪ ਰਹਿੰਦਾ ਸੀ ਸਿਸਮਾ ਦੂਜੇ ਪਾਸੇ ਇੱਕ ਘਰ ਚ ਚੇਲੇ ਚਪਟੇ ਦੂਜੇ ਘਰ ਚ ਰਿਸ਼ਤੇਦਾਰ ਆਪ ਰਹਿੰਦਾ ਸੀ ਸੁਖ ਵਿਲਾਸ ਪ੍ਰਮਾਤਮਾ ਨੇ ਜਿਹੜੇ ਘਰ ਦਿੱਤੇ ਸੀ ਉਹਨਾਂ ਚ ਰਹੇ ਨਹੀਂ ਅਸੀਂ ਤਾਂ ਜਦੋਂ ਮਿਲਿਆ ਇਸ ਤਾਂ ਪਹਿਲਾਂ ਤਾਂ ਮੈਂ ਤਾਂ ਸੁਕਮਣੀ ਸਾਹਿਬ ਦਾ ਪਾਠ ਕਰਾਇਆ ਮੈਂ ਕਿਹਾ ਯਾਰ ਪਤਾ ਨਹੀਂ ਕਿੰਨੇ ਪਾਪ ਹੋਏ ਹੋਣੇ ਇੱਥੇ ਯਾਰ ਪਹਿਲਾਂ ਤਾਂ ਇਹਦੇ ਸੋਫੇ-ਸੋਫੇ ਤਵਾਓ ਯਾਰ ਦਰਬਾਰ ਸਾਹਿਬ ਚੋਂ ਸਰੋਵਰ ਚੋਂ ਪਾਣੀ ਲਿਆ ਕੇ ਛਿੜਕੀਏ ਯਾਰ ਫਿਰ ਰੱਬ ਕਹਿੰਦਾ ਓਕੇ ਮੇਰੇ ਦਿੱਤੇ ਹੋਏ ਘਰਾਂ ਚ ਤੁਸੀਂ ਰਹਿੰਦੇ ਨਹੀਂ ਤੁਸੀਂ ਆਪ ਕਹਿੰਦੇ ਹੋ ਸੀ ਇਹ ਤੋਂ ਵੱਡੇ ਬਣਾ ਲਾਂਗੇ ਲੈ ਫਿਰ ਹੁਣ ਤੁਸੀਂ ਇਹਨਾਂ ਘਰਾਂ ਚ ਵੜ ਕੇ ਦਿਖਾਓ ਹੁਣ ਉਹ ਨਗਰਾਂ ਚ ਜਾਣ ਨੂੰ ਫਿਰਦੇ ਤੜਫੀ ਜਾਂਦੇ ਸਾਨੂੰ ਬਣਾ ਦੋ ਸਾਨੂੰ ਬਣਾ ਦੋ ਰੱਬ ਕਹਿੰਦਾ ਨਾ ਪਹਿਲਾਂ ਤੁਸੀਂ ਦਰਕਾਰਤੇ ਮੇਰੀਆਂ ਜਿਹੜੀਆਂ ਨੇਮਤਾ ਨੇ ਉਹ ਦਰਕਾਰੀ ਦੀਆਂ ਨਹੀਂ ਹੁੰਦੀਆਂ ਪ੍ਰਮਾਤਮਾ ਰੱਬ ਜੋ ਕਰਦਾ ਸਹੀ ਕਰਦਾ ਉਹਨੇ ਸਾਰਾ ਕੁਝ ਦੇਖ ਕੇ ਕਰਦਾ ਵੀ ਇਹ ਬੰਦੇ ਨੂੰ ਇੱਥੇ ਰੱਖਣਾ ਰਹਿ ਲੋ ਉੱਥੇ ਨਾ ਉਸ ਘਰ ਚ ਰਹੀ ਨਹੀਂ ਅੰਦਰੋਂ ਕੁੰਡੇਲਾ ਵਾਲੇ ਘਰਾਂ ਦੇ ਪੌਣੇ 5 ਸਾਲ ਕਹਿੰਦੇ ਲੋਕ ਨਾ ਜਾਣ ਕਿ ਤੇ ਕੁੰਡੇ ਲਾ ਲੋ ਪੌਣੇ ਪੰਜ ਸਾਲਾਂ ਬਾਅਦ ਦੱਸਿਆ ਆਫਸਰ ਆਫਸਰਾਂ ਨੇ ਵੀ ਵੋਟਾਂ ਮੰਗਣ ਦਾ ਟਾਈਮ ਆ ਗਿਆ ਜੀ ਘਰੋਂ ਤਾਂ ਬਾਹਰ ਨਿਕਲਣਾ ਪੈਣਾ ਕਹਿੰਦੇ ਕੁੰਡੇ ਖੋਲ ਲੋ ਕੁੰਡੇ ਖੋਲ ਲੀਏ ਖੋਲ ਲੀਏ ਕੁੰਡਾ ਤਾਂ ਖੋਲ ਲਿਆ ਦਰਵਾਜ਼ਾ ਨਾ ਖੁੱਲੇ ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਉਹ ਕਹਿੰਦੇ ਨਹੀਂ ਜੀ ਬਾਅਦ ਚ ਪਤਾ ਲੱਗਿਆ ਉਹ ਕਹਿੰਦੇ ਜੀ ਲੋਕ ਬਾਹਰੋਂ ਲਾ ਗਏ ਗੁੰਡਾ ਫਿਰ ਉਹ ਕਹਿੰਦੇ ਹੁਣ ਤੁਸੀਂ ਅੰਦਰ ਹੀ ਰਹੋ ਫਿਰ ਉਹਨੂੰ ਹੁਣ ਅੰਦਰ ਹੀ ਬੈਠੇ ਨੇ ਉੱਥੇ ਪਬਲਿਕ ਆ ਜੀ ਲੋਕਾਂ ਦੇ ਫਤਵੇ ਨੂੰ ਤੁਸੀਂ ਟਿੱਚ ਜਾਣਦੇ ਹੋ ਐਂ ਜਿੱਤ ਲਾਂਗੇ ਪੈਸੇ ਵੰਡ ਲਾਂਗੇ ਨਸ਼ੇ ਵੰਡ ਲਾਂਗੇ ਗਰੀਬਾਂ ਨੂੰ ਲਾਰੇ ਲਾ ਦੇਾਂਗੇ ਐਂ ਜਿੱਤ ਜਿਓਂਗੇ ਫਿਰ ਜਿੱਤ ਗਏ ਫਿਰ ਹੰਕਾਰਗੇ ਸੀ ਬਹੁਤ ਜ਼ਿਆਦਾ ਕੋਈ ਰੋ ਨੌਕਰੀ ਦਿੱਤੀ ਕੋਈ ਕਿਸ ਹਸਪਤਾਲ ਨਹੀਂ ਖੋਲਿਆ ਕੋਈ ਤਹਿਸੀਲ ਨਹੀਂ ਬਣਾਈ ਕੋਈ ਸੜਕ ਨਹੀਂ ਬਣਾਈ ਸਾਰੀਆਂ ਸੜਕਾਂ ਪ੍ਰਾਈਵੇਟ ਵਾਲਿਆਂ ਨੂੰ ਵੇਚਤੀਆਂ ਉਹਨਾਂ ਨੇ ਆਪਦੇ ਨਾਕੇ ਲਾ ਲਏ ਟੋਲ ਟੈਕਸ ਲਾ ਲੇ ਲੋਕਾਂ ਨੇ ਪਰ ਵਾਰ ਵਾਰ ਤਾਂ ਸੋਚਿਆ ਨਹੀਂ ਆਪ ਦਾ ਟੱਬਰ ਹੀ ਸੋਚਿਆ ਮੇਰਾ ਪੁੱਤ ਮੇਰਾ ਭਤੀਜਾ ਮੇਰਾ ਸਾਲਾ ਮੇਰਾ ਜੀਜਾ ਬਸ ਖਤਮ ਉਦੋਂ ਬਾਅਦ ਕੋਈ ਹੈ ਹੀ ਨਹੀਂ ਹੋਰ ਆਪਾਂ ਤਾਂ ਭੇਡਾਂ ਬੱਕਰੀਆਂ ਇਹਨਾਂ ਵਾਸਤੇ ਬੇਨਾਂ ਦਾ ਕੀ ਹੈ 5 ਸਾਲ ਬਾਅਦ ਇੱਧਰ ਹੱਕ ਲਾਂਗੇ ਇੱਧਰ ਹੱਕ ਲਾਂਗੇ ਐ ਕਿਵੇਂ ਹੱਕ ਲਾਂਗੇ ਫਿਰ ਤੁਸੀਂ ਅੱਜ ਕੱਲ ਉਹ ਜ਼ਮਾਨਾ ਨਹੀਂ ਰਿਹਾ ਪਹਿਲਾਂ ਵਾਲਾ ਯੁੱਧ ਦੇ ਵਿੱਚ ਅਵੇਅਰਨੈਸ ਲੋਕ ਜਾਣਗੇ ਭਾਈ ਤੁਹਾਨੂੰ ਪਹਿਲਾਂ ਕੋਈ ਰਾਹ ਨਹੀਂ ਸੀ ਲੋਕਾਂ ਕੋਲੇ ਪਹਿਲੇ ਨੂੰ ਜਿਤਾਉਂਦੇ ਸੀ ਉਹ ਤੋਂ ਦੁਖੀ ਹੋ ਕੇ ਦੂਜੇ ਨੂੰ ਜਿਤਾਉਂਦੇ ਸੀ ਵੀ ਇਹ ਵਧੀਆ ਨਿਕਲਿਆ ਉਹ ਤੋਂ ਦੁਖੀ ਹੋ ਕੇ ਫੇਰ ਪਹਿਲੇ ਕੋਲੇ ਆ ਜਾਂਦੇ ਸੀ ਹੋਰ ਹੋ ਰਾ ਹੀ ਨਹੀਂ ਸੀ ਹੁਣ ਰਾਹ ਖੁੱਲੇ ਨੇ ਹੁਣ ਰਾਹ ਖੁੱਲੇ ਨੇ ਤੁਹਾਡੇ ਆਪਣੇ ਰਾਹ ਖੁੱਲੇ ਨੇ ਤੁਸੀਂ ਆਪ ਆ ਗਏ ਵਿੱਚ ਆਓ ਰਾਜਨੀਤੀ ਚਾਓ ਆ ਕੇ ਆਪਾਂ ਮਾਮਾ ਭੈਣਾਂ ਆਈਆਂ ਬਹੁਤ ਵੱਡੀ ਗਿਣਤੀ 'ਚ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਇਨ੍ਹਾਂ ਤੋਂ ਬਿਨਾ ਜੇ ਘਰ ਨਹੀਂ ਚੱਲ ਸਕਦੇ ਤਾਂ ਇਨ੍ਹਾਂ ਤੋਂ ਬਿਨਾ ਮੁਲਕ ਵੀ ਨਹੀਂ ਚੱਲ ਸਕਦੇ ਚੁੱਲਿਆਂ ਦਾ ਸਾਰਾ ਇਨ੍ਹਾਂ ਨੂੰ ਪਤਾ ਹੈ ਕਿ ਚੁੱਲ੍ਹੇ ਤੇ ਕੀ ਬਣ ਰਿਹਾ ਹੈ ਕਿਹੜੀ ਚੀਜ਼ ਘਟ ਰਹੀ ਹੈ ਨਮਕ ਮਿਰਚ ਮਸਾਲਾ ਕਿੰਨਾ ਕੁ ਘਟ ਰਿਹਾ ਹੈ ਮਹਿੰਗਾਈ ਕਰਕੇ ਸਾਰਾ ਇਨ੍ਹਾਂ ਨੂੰ ਪਤਾ ਇਨ੍ਹਾਂ ਦੀ ਪਾਰਟਿਸਪੇਸ਼ਨ ਬਹੁਤ ਜ਼ਰੂਰੀ ਹੈ ਸੋਖੋਂ ਮੰਦਾ ਆਖੀਏ ਜਿੱਤ ਜੰਮੇ ਰਾਜਾਨ ਤੇ ਇਹ ਹੰਕਾਰ 'ਚ ਏ ਕਿਸੇ ਦੀ ਵੀ ਇੱਜ਼ਤ ਸਤਕਾਰ ਨਹੀਂ ਕਰਦੇ ਗਾਲਾਂ ਕੱਢਦੇ ਆ ਲੋਕਾਂ ਨੂੰ ਸੋ ਇਸ ਕਰਕੇ ਵੀਰੋ ਤੁਹਾਡੇ ਕੋਲੇ ਆਇਆ ਤੁਹਾਡਾ ਧੰਨਵਾਦ ਹੈ ਸਭ ਤੋਂ ਪਹਿਲਾਂ ਤਾਂ ਪਠਾਨ ਮਾਜਰਾ ਸਾਹਿਬ ਦਾ ਧੰਨਵਾਦ ਹੈ ਇੰਨੀ ਗਰਮੀ ਚ 45 44 45 ਤਾਂ ਹੋਊਗਾ ਪਰ ਜਿਹੜੇ ਸਾਹਬ ਤੇ ਕੱਟ ਹੋ ਜਾਂਦਾ 2-3 ਡਿਗਰੀ ਉਂ ਬਲ ਜਾਂਦਾ 50 ਡਿਗਰੀ ਦੇ ਨੇੜੇ ਤੇ ਬੈਠੇ ਹੋ ਕੌਣ ਬੰਦਾ ਹੈ ਲੀਡਰ ਵਾਸਤੇ ਜੀ ਰਾਤ ਮੈਂ ਤੁਸੀਂ ਦੇਖਿਆ ਹੁਣ ਟੀਵੀ ਤੇ ਦੇਖਦੇ ਹਾਂ ਜਮ ਲਾਈਵ ਰਾਤ ਮੈਂ ਲੁਧਿਆਣੇ ਸੀ ਹੁਣ ਵੀ ਲੁਧਿਆਣੇ ਆਇਆ 9 ਵਜੇ ਰਾਤ ਲੁਧਿਆਣੇ ਦੇ ਇੱਕ ਉਸ ਜਵਾਹਰ ਕੈਂਪ ਐ ਉੱਥੇ ਉੱਥੇ ਸੀ ਉੱਥੇ ਪਰਿਆ ਪਿਆ ਸੀ 9 ਦੇ 9 ਵਜੇ ਇਹ ਪਿਆਰ ਕਿੱਥੇ ਮਿਲ ਜੂ ਹੋਰ ਹੋਰ ਇਹਦੂ ਵਦ ਤਾਂ ਹੁਣ ਰੱਬ ਨੂੰ ਥੱਲੇ ਲਾਉਣਾ ਹੈ ਹੋਰ ਇਹਦੂ ਵਦ ਕੀ ਕਰੀਏ ਸ਼ੁਕਰਾਨਾ ਹੀ ਕਰ ਸਕਦੇ ਹਾਂ ਹੁਣ ਤਾਂ ਮੇਰੀ ਪੱਗ ਫੁੱਲਾਂ ਨਾਲ ਭਰ ਜਾਂਦੀ ਐ ਗੱਡੀ ਫੁੱਲਾਂ ਨਾਲ ਭਰ ਜਾਂਦੀ ਐ ਮਾਮਾ ਸਿਰ ਪਲੋਖਦਿਆਂ ਨੇ ਪੁੱਤ ਜਉਂਦਾ ਰਹਿ ਬਾਪੂ ਅਸ਼ੀਰਵਾਦ ਦਿੰਦੇ ਐ ਨੌਜਵਾਨ ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀਆਂ ਕਰਾਉਂਦੇ ਐ ਹੋਰ ਇਦੂ ਵੱਧ ਕੀ ਕੀ ਲੈਣਾ ਜੀ ਮੈਂ ਤਾਂ ਪ੍ਰਮਾਤਮਾ ਕੇ ਹੀ ਅਰਦਾਸ ਕਰਦਾ ਪ੍ਰਮਾਤਮਾ ਸਮੱਤ ਬਖਸ਼ੀ ਇੱਕ ਪਾਸੇ ਤਾਂ ਆ ਪਿਆਰ ਐ ਕਿ ਪੱਗ ਫੁੱਲਾਂ ਨਾਲ ਭਰੀ ਐ ਲੋਕ ਅਸ਼ੀਰਵਾਦ ਦਿੰਦੇ ਐ ਦੂਜੇ ਪਾਸੇ ਕਾਂਗਰਸੀ ਤੇ ਅਕਾਲੀ ਵਾਲੇ ਨੇ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਕੇ ਕੱਦੀ ਯਾਰ ਲੈ ਵੀ ਜਾਂਦੇ ਆ ਜੇ ਉਂਗਲ ਨਾ ਲੈ ਕੇ ਜਾਣ ਸ਼ਾਂਪਸ਼ੱਲਾ ਤਾਂ ਲਈ ਜਾਂਦੇ ਆ ਕਿਉਂਕਿ ਖਾਲੀ ਘਰੇ ਜਾਣ ਦੀ ਆਦਤ ਹੀ ਨਹੀਂ ਜਿੱਦੇ ਖਾਲੀ ਚਲੇ ਗਏ ਕਹਿੰਦੇ ਦਿਨ ਖਰਾਬ ਹੋ ਗਿਆ ਅੱਜ ਕੁਝ ਲਿਆਂਦਾ ਨਹੀਂ ਆ ਆਤ ਪਈਆਂ ਹੋਈਆਂ ਇਹਨਾਂ ਨੂੰ ਸਹੀ ਗੱਲਾਂ ਨੇ ਨਾ ਸੱਚੀਆਂ ਨੇ ਨਾ ਤਾੜੀਆਂ ਮਾਰ ਕੇ ਹੌਸਲਾ ਵਧਾ ਦਿਆ ਕਰੋ ਫਿਰ ਸਾਬ ਆ ਜਾਣਗੇ ਦੇਖਦੇ ਜਾਓ ਤੁਸੀਂ ਲਈ ਤੇ ਆਉਂਦੇ ਹੈ ਤਾਂ ਕੰਮ ਸਿੱਖੇ ਹੀ ਆ ਇਹ ਤਾਂ ਹੁਣ ਸਿੱਖ ਗਏ ਹੁਣ ਇਹਨਾਂ ਨੂੰ ਸਾਨੂੰ ਪਤਾ ਲੱਗ ਗਿਆ ਵੀ ਐਂ ਹੁੰਦਾ ਕੰਮ ਇਹ ਕੋਈ ਗੱਲ ਨਹੀਂ ਉਹ ਪਹਿਲਾਂ ਤਾਂ ਜਵਾਕ ਕੈਂਚੀ ਸਿੱਖਦਾ ਨਾ ਸਾਈਕਲ ਦੀ ਫੇਰ ਡੰਡੇ ਤੇ ਫੇਰ ਕਾਠੀ ਤੇ ਆਉਂਦਾ ਸਿੱਖ ਕਰਕੇ ਤੁਹਾਡੇ ਵਿੱਚੋਂ ਹੀ ਆ ਤੁਹਾਡੇ ਨਾਲ ਦੇ ਹੀ ਆ ਤਰੱਕੀ ਦੇ ਰਾਹ ਖੁੱਲੇ ਨੇ ਹਸਪਤਾਲ ਦੀ ਮੰਗ ਕੀਤੀ ਐ ਬੜੀ ਜਾਇਜ਼ ਮੰਗ ਐ ਇਲਾਕੇ ਦੇ ਵਿੱਚ ਖਾਸ ਤੌਰ ਤੇ ਜਦੋਂ ਕੋਈ ਬਿਮਾਰ ਹੋ ਜੇ ਜਾਂ ਕੋਈ ਐਮਰਜੈਂਸੀ ਹੋ ਜੇ ਕਈ ਵਾਰੀ ਰਜਿੰਦਰਾ ਤੱਕ ਪਹੁੰਚਦੇ ਹੀ ਨਹੀਂ ਲੋਕ ਸਾਨੂੰ ਵੀ ਰਜਿੰਦਰਾ ਹੀ ਪੈਂਦਾ ਦੇਖੋ ਤੁਸੀਂ ਸਾਡਾ ਪਿੰਡ ਸੁਨਾਮ ਤੋਂ 20 ਕਿਲੋਮੀਟਰ ਦੂਰ ਹੈ ਸਾਨੂੰ ਵੀ ਰਜਿੰਦਰਾ ਹੀ ਪੈਂਦਾ ਹੁਣ ਠੀਕ ਕੀਤਾ ਸੰਗਰੂਰ ਵਾਲਾ ਹਸਤਾਲ ਹੁਣ ਠੀਕ ਕੀਤਾ ਚੀਮੇ ਵਾਲਾ ਹਸਤਾਲ ਹੁਣ ਸੁਨਾਮ ਵਾਲਾ ਠੀਕ ਕੀਤਾ ਭਵਾਨੀਗੜ ਵਾਲਾ ਠੀਕ ਕੀਤਾ ਨਹੀਂ ਤਾਂ ਪਹਿਲਾਂ ਕੀ ਸੀ ਜਿਹੜੇ ਪਿੰਡ ਸਾਡੇ ਡਾਕਟਰ ਸੀ ਪਹਿਲਾਂ ਤਾਂ ਉਹ ਕੇਸ ਖਰਾਬ ਕਰ ਦਿੰਦੇ ਸੀ ਜਦੋਂ ਉਹਨਾਂ ਦੇ ਗੱਲਬਾਤ ਤੋਂ ਬਾਹਰ ਹੋ ਜਾਂਦੀ ਚੀਮੇ ਪੇਂ ਦਿੰਦੇ ਸੀ ਉਹ ਚੀਮੇ ਵਿਚਾਰੇ ਪੁਰਾਣੇ ਪੜੇ ਹੋਏ ਡਾਕਟਰ ਸੀ ਜਦੋਂ ਉਹਨਾਂ ਤੋਂ ਵਿਗੜ ਜਾਂਦੀ ਉਸ ਨਾਮ ਕਹਿੰਦੇ ਸੀ ਸੁਨਾਮ ਵੀ ਪੁਰਾਣੇ ਐਮਬੀਬੀਐਸ ਸੀ ਜਦੋਂ ਉਹਨਾਂ ਤੋਂ ਵਿਗੜ ਜਾਂਦੀ ਜਮਾ ਉਹਨੂੰ ਪਟਿਆਲੇ ਕਹਿੰਦੇ ਸੀ ਉਦੋਂ ਸਾਡੇ ਪਿੰਡਾਂ ਦੀ ਭਾਸ਼ਾ 'ਚ ਕਹਿੰਦੇ ਆ ਫਲਾਨਿਆਂ ਦਾ ਤਾਂ ਭਾਈ ਪਟਿਆਲੇ ਦਾ ਪਰਚਾ ਕੱਟਦਾ ਉਹ ਪਟਿਆਲੇ ਦਾ ਪਰਚਾ ਘੱਟ ਹੁੰਦਾ ਧੁਰ ਦਾ ਪਰਚਾ ਜਾਦੇ ਹੁੰਦਾ ਉਹ ਸਾਡੇ ਪਿੰਡ ਦਾ ਇੱਕ ਬੰਦਾ ਨਹੀਂ ਪਹੁੰਚਿਆ ਪਟਿਆਲੇ ਜਿਹਦਾ ਪਟਿਆਲੇ ਦਾ ਪਰਚਾ ਕੱਟਿਆ ਕਰਾਚੋਂ ਕੋਲੇ ਵੱਧ ਤੋਂ ਵੱਧ ਬਸ ਸੰਘਰੇੜੀ ਜੀ ਕੋਲੇ ਬਸ ਉਸ ਤੋਂ ਬਾਅਦ ਕਹਿੰਦੇ ਨੇ ਮੋੜ ਲੋ ਭਾਈ ਗੱਡੀ ਮੋੜ ਲੋ ਪੂਰਨਸੂਤਾ ਪੂਰਾ ਹੋ ਗਿਆ ਲੈ ਲੈ ਲੋ ਕਰ ਲੋ ਜੇ ਕਿਤੇ ਪਹਿਲੀ ਕਿਤੇ ਹਸਤਾਲਿਕ ਚ ਕਿਤੇ ਸਨਾਮ ਚੀਮੇ ਵਧੀਆ ਮਿਲ ਜਾਂਦੀ ਦਵਾਈ ਪੂਰਨਸੂਨੇ ਐ ਪੂਰਾ ਨਹੀਂ ਹੋਣਾ ਸੀ ਅਬਦੁਲਾਹ ਤਾਂ ਅਮਰੀਕਾ ਤੋਂ ਜੀ ਅਬਦੁਲਾਹ ਤਾਂ ਕੈਨੇਡਾ ਤੋਂ ਸਿੰਗਾਪੁਰ ਤੋਂ ਸਾਡੇ ਵਾਸਤੇ ਆ ਛੱਡੇ ਐ ਐਮ ਆਰ ਆਈ ਯਾਨੀ ਐਕਸ-ਰੇ ਵਾਲੀਆਂ ਮਸ਼ੀਨਾਂ ਚ ਕਬੂਤਰਾਂ ਦੇ ਹਾਲ ਨੇ ਨੇ ਜੀ ਹੁਣ ਠੀਕ ਕਰਨ ਲੱਗੇ ਹੋਇਆ ਜੀ ਡਾਕਟਰ ਲਿਆਉਣ ਲੱਗੇ ਹੋਇਆ ਮੱਲਾ ਕਲੀਨਿਕ ਖੋਲੇ ਆ ਲੱਗੇ ਹੋਆ ਦਿਨ ਰਾਤ ਇਸੇ ਕੰਮ ਤੇ ਲੱਗਿਆ ਕਿ ਪ੍ਰਮਾਤਮਾ ਜੇ ਮੌਕਾ ਦਿੱਤਾ ਤਾਂ ਲਾਂਬਾ ਨਾ ਕੋਈ ਆ ਜੇ ਵੀ ਜਦ ਇਹਨਾਂ ਨੂੰ ਮੌਕਾ ਮਿਲਿਆ ਸੀ ਇਹਨਾਂ ਨੇ ਕੁਝ ਕੀਤਾ ਨਹੀਂ ਏ ਬਸ ਆਹੀ ਚਾਹ ਹੋਰ ਕੋਈ ਚਾਹ ਨਹੀਂ ਸੋ ਪਠਾਨ ਮਾਜਰਾ ਸਾਹਿਬ ਤੁਹਾਨੂੰ ਬਹੁਤ ਵਧਾਈਆਂ ਤੁਸੀਂ ਮਿਹਨਤ ਕੀਤੀ ਹੈ ਪਹਿਲਾਂ ਇਲੈਕਸ਼ਨਾਂ ਵੇਲੇ ਵੀ ਲੋਕਾਂ ਨੇ ਤੁਹਾਡਾ ਸਾਥ ਦਿੱਤਾ ਹੈ ਅੱਜ ਵੀ ਤੁਸੀਂ ਜਿੰਨੇ ਮੈਂ ਉੱਪਰ ਦੇ ਆਇਆ ਉੱਪਰੋਂ ਦੇਖਿਆ ਮੈਂ ਜਿੰਨੇ ਅੰਦਰ ਬੈਠੇ ਉਹਨੇ ਬਾਹਰ ਹੈ ਉਨੇ ਬਾਹਰ ਫਿਰਦੇ ਚਲੋ ਕੋਈ ਨਹੀਂ ਪੰਡਾਲ ਛੋਟਾ ਪੈ ਗਿਆ ਪਰ ਘਰੋਂ ਬਾਹਰ ਨਿਕਲ ਨਹੀਂ ਸਾਡੇ ਵਾਸਤੇ ਇੱਕ ਸ਼ੁਭ ਸੰਕੇਤ ਹੈ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ ਜਦੋਂ ਘਰੋਂ ਪਹਿਲਾ ਕਦਮ ਚੱਕ ਕੇ ਚੱਕ ਤੁਸੀਂ ਬਾਹਰ ਪੱਟਿਆ ਸੀ ਸਮਝ ਲਓ ਤੁਸੀਂ ਇਹੀ ਕਹੂਗਾ ਜਦੋਂ ਉੱਥੇ ਚੱਲਦੇ ਆਂ ਜੇ ਜਾ ਕੇ ਆਉਣਾ ਬਸ ਇਹੀ ਸਾਡੇ ਲਈ ਸ਼ੁਭ